ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਗੰਗੂ ਦੇ ਘਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇਸ ਗੁਨਾਹ ਦੇ ਲਈ ਗੰਗੂ ਨੂੰ ਸਾਰੇ ਨਗਰ ਨੇ ਬੜਾ ਬੁਰਾ ਭਲਾ ਆਖਿਆ। ਗੰਗੂ ਜਦ ਘਰ ਆਉਂਦਾ ਹੈ ਤੇ ਮਾਂ ਸੋਭੀ ਉਸ ਨੂੰ ਫਟਕਾਰਾਂ ਪਾਉਂਦੀ ਹੈ। ਸੁਣ ਪਾਪੀ ਗੰਗੂਆ ਵੇ, ਤੈਨੂੰ ਮਾਰ ਰੱਬ ਦੀ ਹੋਵੇ। ਸੁਣ ਪਾਪੀ ਗੰਗੂਆ ਵੇ, ਤੈਨੂੰ ਮਾਰ ਰੱਬ ਦੀ ਹੋਵੇ। ਕਿਉਂ ਜਾ ਕਚਹਿਰੀ ਫੜਾਏ ਨੇ ਤੂੰ ਲਾਲ ਗੋਬਿੰਦ ਦੇ ਦੋਵੇਂ। ਸੁਣ ਪਾਪੀ ਗੰਗੂਆ ਵੇ, ਤੈਨੂੰ ਮਾਰ ਰੱਬ ਦੀ ਹੋਵੇ। ਗੰਗੂ ਜਿਸ ਪਾਸੇ ਜਾਂਦਾ ਹੈ ਫਟਕਾਰਾਂ ਪੈਂਦੀਆਂ ਨੇ। ਪਾਗਲਾਂ ਵਾਂਗ ਇੱਧਰ ਉੱਧਰ ਗਲੀਆਂ ਦੇ ਵਿੱਚ ਦੌੜਦਾ ਫਿਰਦਾ ਹੈ, ਕੋਈ ਮੂੰਹ ਨਹੀਂ ਲਾਉਂਦਾ ਇਸ ਨੂੰ। ਉਧਰ ਛੋਟੇ ਸਾਹਿਬਜ਼ਾਦੇ ਤੇ ਮਾਤ ਗੁਜਰੀ ਮੋਰਿੰਡੇ ਥਾਣੇ ਦੇ ਵਿੱਚ ਬੰਦ ਨੇ। ਇੱਥੋਂ ਦੇ ਦੋ ਮੁਲਾਜ਼ਮ ਜਾਨੀ ਖਾਂ ਤੇ ਮਾਨੀ ਖਾਂ ਸਕੇ ਭਰਾ ਨੇ। ਇੱਕ ਜਾਣਾ ਰਾਤ ਨੂੰ ਉੱਥੇ ਰੁਕ ਜਾਂਦਾ ਹੈ ਤੇ ਇੱਕ ਜਾਣਾ ਮੰਜ਼ਲਾਂ ਨੂੰ ਮਾਰਦਾ ਸਰਹੰਦ ਪਹੁੰਚ ਜਾਂਦਾ ਹੈ। ਸਰਹੰਦ ਜਾ ਕੇ ਸੂਬਾ ਸਰਹੰਦ ਵਜੀਦ ਖਾਨ ਨੂੰ ਦੱਸਦਾ ਹੈ ਕਿ ਗੋਬਿੰਦ ਦੇ ਦੋ ਛੋਟੇ ਬੱਚੇ ਅਤੇ ਮਾਂ ਸਾਡੇ ਹੱਥ ਲੱਗ ਗਏ ਨੇ। ਸੂਬਾ ਸਰਹੰਦ ਬੜਾ ਖੁਸ਼ ਹੁੰਦਾ ਹੈ ਕਿ ਇਸ ਗੋਬਿੰਦ ਨੇ ਬੜਾ ਨੱਕ 'ਚ ਦਮ ਕਰ ਰੱਖਿਆ ਹੈ, ਦਸ ਲੱਖ ਦੀ ਫੌਜ ਤੋਂ ਵੀ ਕਾਬੂ ਨਹੀਂ ਆਇਆ, ਇਸ ਦੀ ਕਮਜ਼ੋਰ ਨਸ ਆਪਣੇ ਹੱਥ ਲੱਗ ਗਈ ਹੈ, ਹੁਣ ਵੇਖੋ ਕਿੱਥੋਂ ਬਚ ਕੇ ਲੰਘਦਾ ਹੈ। ਜਾਓ, ਹੁਣੇ ਹੀ ਉਹਨਾਂ ਨੂੰ ਇੱਥੇ ਲੈ ਕੇ ਆਓ। ਸਿਪਾਹੀਆਂ ਨੂੰ ਹੁਕਮ ਕੀਤਾ ਤੇ ਮੋਰਿੰਡੇ ਵੱਲ ਨੂੰ ਤੋਰ ਦਿੱਤੇ। ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਨੂੰ ਸਰਹੰਦ ਤਲਬ ਕਰ ਲਿਆ ਸੂਬੇ ਨੇ। ਦਸ ਪੋਹ ਦੀ ਰਾਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਮੋਰਿੰਡੇ ਥਾਣੇ ਦੇ ਵਿੱਚ ਬਤੀਤ ਕਰਦੇ ਨੇ ਤੇ ਗਿਆਰਾਂ ਪੋਹ ਨੂੰ ਸਰਹੰਦ ਦੇ ਵੱਲ ਸਿਪਾਹੀ ਲੈ ਤੁਰਦੇ ਨੇ। ਸੂਬਾ ਸਰਹੰਦ ਦੇ ਸਿਪਾਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਗੱਡੇ ਦੇ ਵਿੱਚ ਬਿਠਾ ਕੇ, ਬੇੜੀਆਂ ਲੱਗੀਆਂ ਹੋਈਆਂ ਨੇ, ਹੱਥਾਂ ਨੂੰ ਹੱਥਕੜੀਆਂ ਲੱਗੀਆਂ ਹੋਈਆਂ ਨੇ, ਤੇ ਗੱਡੇ ਦੇ ਵਿੱਚ ਬਿਠਾ ਕੇ ਸਰਹੰਦ ਨੂੰ ਲੈ ਚੱਲਦੇ ਨੇ। ਸਰਹੰਦ ਪਹੁੰਚਦੇ ਨੇ। ਗਲੀਆਂ ਦੇ ਵਿੱਚ ਜਦੋਂ ਜਾ ਰਹੇ ਨੇ, ਇਹਨਾਂ ਨੂੰ ਬੰਨ੍ਹ ਕੇ ਗੱਡੇ ਦੇ ਵਿੱਚ ਬਿਠਾਇਆ ਹੋਇਆ ਹੈ। ਆਉਣ ਜਾਣ ਵਾਲੇ ਲੋਕ ਦੇਖਦੇ ਨੇ ਕਿ ਛੋਟੇ ਬੱਚੇ ਨੇ, ਸਰਦਾਰ ਬੱਚੇ ਨੇ, ਇਹਨਾਂ ਨੂੰ ਕੌਣ ਫੜ ਕੇ ਲਈ ਜਾ ਰਿਹਾ ਹੈ। ਨਾਲ ਮਾਤਾ ਗੁਜਰੀ ਨੂੰ ਬੈਠਿਆਂ ਵੇਖਦੇ ਨੇ ਕਿ ਬੁੱਢੀ ਮਾਈ ਨੇ ਕੀ ਕੀਤਾ ਹੋਏਗਾ, ਇਹਨਾਂ ਨੂੰ ਕੌਣ ਫੜ ਕੇ ਲੈ ਜਾ ਰਿਹਾ ਹੈ। ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ, ਕੀ ਆਖਦੇ ਨੇ, ਇੱਕ ਦੂਜੇ ਨੂੰ ਪੁੱਛ ਰਹੇ ਨੇ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਹੱਥੀਂ ਹੱਥ ਕੜੀਆਂ ਕਿਸ ਜ਼ਾਲਮ ਨੇ ਜੜੀਆਂ, ਕੋਈ ਹੋ ਗੱਦਾਰ ਕੁੜੇ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਆਪਸ ਦੇ ਵਿੱਚ ਗੱਲਾਂ ਕਰ ਰਹੇ ਨੇ ਲੋਕ ਤੇ ਸਿਪਾਹੀ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤ ਗੁਜਰੀ ਨੂੰ ਸਰਹੰਦ ਕਚਹਿਰੀ ਦੇ ਵਿੱਚ ਲੈ ਜਾਂਦੇ ਨੇ, ਪੇਸ਼ ਕਰ ਦਿੰਦੇ ਨੇ। ਸੂਬਾ ਸਰਹੰਦ ਆਖਦਾ ਹੈ ਕਿ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ ਹੈ। ਪਹਿਲੀ ਪੇਸ਼ੀ ਹੈ ਗਿਆਰਾਂ ਪੋਹ ਦੀ। ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲਿਜਾਇਆ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਪਹੁੰਚ ਕੇ ਗੱਜ ਕੇ ਫਤਿਹ ਗੁਜ਼ਾਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਬਾ ਸਰਹੰਦ ਸੜ ਬਲ ਕੇ ਕੋਲੇ ਹੋ ਜਾਂਦਾ ਹੈ। ਆਖਦਾ ਹੈ, ਇੱਥੇ ਤੁਹਾਡੇ ਪਿਓ ਦਾ ਰਾਜ ਨਹੀਂ ਹੈ, ਇੱਥੇ ਫਤਿਹ ਨਹੀਂ ਚੱਲਦੀ, ਸਲਾਮ ਗੁਜ਼ਾਰੀ ਜਾਂਦੀ ਹੈ ਇੱਥੇ, ਇੱਥੇ ਸਲਾਮ ਗੁਜ਼ਾਰੀ ਜਾਂਦੀ ਹੈ, ਇੱਥੇ ਫਤਿਹ ਨਹੀਂ ਬੁਲਾਈ ਜਾਣੀ। ਤੁਸੀਂ ਕਿਸ ਨੂੰ ਫਤਿਹ ਬੁਲਾ ਰਹੇ ਹੋ? ਅੱਗੋਂ ਸਾਹਿਬਜ਼ਾਦੇ ਸਾਹਿਬਜ਼ਾਦੇ ਸੂਬੇ ਸਰਹੰਦ ਨੂੰ ਆਖਦੇ ਨੇ ਕਿ ਇਹ ਸੀਸ ਫਤਿਹ ਦੇ ਵਿੱਚ ਝੁਕਦਾ ਹੈ, ਉਸ ਅਕਾਲ ਪੁਰਖ ਦੇ ਅੱਗੇ ਝੁਕਦਾ ਹੈ, ਸਾਨੂੰ ਸਲਾਮ ਨਹੀਂ ਕਰਨੀ ਆਉਂਦੀ, ਨਾ ਹੀ ਕਿਸੇ ਦੇ ਅੱਗੇ ਇਹ ਸੀਸ ਝੁਕਦਾ ਹੈ। ਝੁਕੇਗਾ ਤਾਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਝੁਕਣਾ ਹੈ ਇਸ ਸੀਸ ਨੇ। ਸੂਬਾ ਆਖਣ ਲੱਗਿਆ ਕਿ ਤੁਹਾਡਾ ਪਿਤਾ ਗੋਬਿੰਦ ਚਮਕੌਰ ਦੀ ਜੰਗ ਦੇ ਵਿੱਚ ਅਸੀਂ ਮਾਰ ਦਿੱਤਾ ਹੈ, ਤੁਸੀਂ ਦੀਨ ਕਬੂਲ ਕਰ ਲਵੋ। ਸਾਹਿਬਜ਼ਾਦੇ ਮੁਸਕਰਾਉਣ ਲੱਗੇ, ਆਖਣ ਲੱਗੇ, ਉਹ ਪਰਮੇਸ਼ਰ ਰੂਪ ਹੈ, ਉਸ ਨੂੰ ਕੋਈ ਨਹੀਂ ਮਾਰ ਸਕਦਾ, ਤੂੰ ਕਿੱਥੋਂ ਮਾਰ ਲਵੇਂਗਾ? ਉਹ ਅਕਾਲ ਪੁਰਖ ਹੈ, ਆਪਣੇ ਆਪ ਪੈਦਾ ਹੋਣਾ ਹੈ ਤੇ ਆਪਣੇ ਆਪ ਹੀ ਉਹਨਾਂ ਨੇ ਜਦ ਜਾਣਾ ਹੈ ਆਪਣੇ ਆਪ ਜਾਣਾ ਹੈ, ਤੂੰ ਮਾਰਨ ਵਾਲਾ ਕੌਣ ਹੈ? ਸੂਬਾ ਆਖਣ ਲੱਗਿਆ, ਤੁਸੀਂ ਦੀਨ ਕਬੂਲ ਕਰ ਲਵੋ, ਤੁਹਾਡੇ ਵੱਡੇ ਭਰਾ ਚਮਕੌਰ ਦੀ ਜੰਗ ਦੇ ਵਿੱਚ ਮਾਰ ਦਿੱਤੇ ਨੇ ਅਸੀਂ। ਛੋਟੇ ਸਾਹਿਬਜ਼ਾਦੇ ਮੁਸਕਰਾਉਣ ਲੱਗੇ, ਆਖਣ ਲੱਗੇ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੇ ਨ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ। ਅੱਗੋਂ ਵੀਰ ਜੋਰਾਵਰ ਸਿੰਘ ਕਹਿਣ ਲੱਗਿਆ, ਸੂਬਿਆ ਇਹ ਮਰਨਾ ਨਹੀਂ, ਇਹ ਸ਼ਹੀਦੀ ਹੈ। ਧਰਮ ਦੇ ਲਈ ਕੁਰਬਾਨੀ ਦੇਣਾ ਸ਼ਹੀਦੀ ਹੈ, ਅਮਰ ਹੋ ਜਾਂਦੇ ਹਨ, ਐਸੀ ਮੌਤ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਇਹ ਸ਼ਹੀਦੀ ਹੈ। ਆਖਣ ਲੱਗੇ, ਤੁਸੀਂ ਅੱਜ ਦਾ ਦਿਨ ਫਿਰ ਸੋਚ ਲਵੋ, ਵਿਚਾਰਾਂ ਕਰ ਲਵੋ, ਆਪਣੀ ਦਾਦੀ ਮਾਂ ਦੇ ਨਾਲ ਵਿਚਾਰ ਕਰ ਲਵੋ।
ਤੇ ਨਹੀਂ ਤਾਂ ਤੁਹਾਨੂੰ ਵੀ ਉਸੇ ਰਾਹ ਹੀ ਭੇਜਿਆ ਜਾਵੇਗਾ। ਗਿਆਰਾਂ ਪੋਹ ਦੀ ਪੇਸ਼ੀ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਫਿਰ ਠੰਡੇ ਬੁਰਜ ਵਿੱਚ ਵਾਪਸ ਭੇਜ ਦਿੱਤਾ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਵਾਪਸ ਆਉਂਦੇ ਨੇ ਤੇ ਦਾਦੀ ਮਾਂ ਨੂੰ ਆਖਦੇ ਹਨ, ਦਾਦੀ ਮਾਂ, ਅਸੀਂ ਪ੍ਰੀਖਿਆ ਵਿੱਚੋਂ ਪਾਸ ਹੋ ਗਏ ਹਾਂ, ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਸੂਬੇ ਨੂੰ। ਮਾਂ ਨੇ ਘੁੱਟ ਕੇ ਗਲ ਦੇ ਨਾਲ ਲਾਇਆ, ਸ਼ਾਬਾਸ਼ ਮੇਰੇ ਪੁੱਤਰੋ, ਤੁਸੀਂ ਆਪਣੇ ਦਾਦੇ ਦੀ ਲਾਜ ਰੱਖ ਲਈ ਹੈ। ਕੀ ਕੀ ਹੋਇਆ? ਕਚਹਿਰੀ ਦੇ ਵਿੱਚ ਪੁੱਛਦੀ ਹੈ। ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਲ ਦੇ ਲਾਲ, ਦੱਸੋ ਖੋਲ ਕੇ ਦਿਲਾਂ ਦਾ ਹਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਲ ਦੇ ਲਾਲ। ਸੂਬੇ ਨੇ ਕਚਹਿਰੀ ਵਿੱਚ ਕਹਿਰ ਕੀ ਗੁਜ਼ਾਰਿਆ, ਚੰਗਾ ਹੋਇਆ ਬੀਬਾ ਤੁਸੀਂ ਹੌਸਲਾ ਨਹੀਂ ਹਾਰਿਆ। ਤੁਹਾਡੇ ਚਿਹਰਿਆਂ ਤੇ ਵੱਖਰਾ ਜਲਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਲ ਦੇ ਲਾਲ। ਵੱਡੇ ਵੀਰ ਤੁਸਾਂ ਦੇ ਸ਼ਹੀਦ ਹੋਏ ਹੱਸ ਕੇ, ਹੋਣੀ ਨੇ ਕਲੇਜੇ ਮਾਰੇ ਤੀਰ ਕੱਸ ਕੱਸ ਕੇ। ਬੜੀ ਔਖੀ ਐ ਸਿੱਖੀ ਦੀ ਘਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ। ਅੱਜ ਮੇਰੇ ਲਾਡਲੇ ਜਲਾਦਾਂ ਕੋਲੋਂ ਆਏ ਨੇ, ਅੱਗ ਦੇ ਪਲੀਤੇ ਕੀਨੇ ਹੱਥਾਂ ਵਿੱਚ ਲਾਏ ਨੇ। ਕਿੰਜ ਬੀਤੀ ਐ ਤੁਸਾਂ ਦੇ ਨਾਲ, ਸਦਕੇ ਮੈਂ ਜਾਵਾਂ, ਮੇਰੇ ਲਾਡਲੇ ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ। ਸੂਬੇ ਦੀ ਕਚਹਿਰੀ ਵਿੱਚ ਜਰਾ ਵੀ ਨਾ ਡੋਲਿਓ, ਵਾਹਿਗੁਰੂ ਵਾਹਿਗੁਰੂ ਬਾਰ ਬਾਰ ਬੋਲਿਓ।
ਨਾਲੇ ਦਾਦੇ ਵੱਲ ਰੱਖਿਓ ਖਿਆਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ। ਮਾਂ ਗੁਜਰੀ ਘੁੱਟ ਘੁੱਟ ਕੇ ਗਲ ਦੇ ਨਾਲ ਲਾ ਰਹੀ ਹੈ ਬੱਚਿਆਂ ਨੂੰ। ਪੁੱਤਰੋ ਸ਼ਾਬਾਸ਼, ਤੁਹਾਡੇ ਤੋਂ ਇਹੀ ਉਮੀਦ ਸੀ, ਤੁਸੀਂ ਅੱਜ ਦਾਦੇ ਦੀ ਲਾਜ ਰੱਖ ਲਈ ਹੈ, ਸ਼ਾਬਾਸ਼। ਅੱਗੋਂ ਵੀ ਇਹੋ ਜਿਹੇ ਪੇਪਰ ਬਹੁਤ ਪੈਣੇ ਨੇ ਪੁੱਤਰੋ, ਤਕੜੇ ਹੋ ਜਾਓ। ਅਜੇ ਕੱਲ੍ਹ ਨੂੰ ਵੈਰੀ ਨੇ ਇਦੋਂ ਦੂਣੇ ਇਦੋਂ ਚੌਣੇ ਵਾਰ ਕਰਨੇ ਨੇ, ਆਪਣੇ ਦਾਦੇ ਵਾਂਗੂ ਅਡਿੱਗ ਰਹਿਣਾ ਹੈ। ਅੱਗੋਂ ਸਾਹਿਬਜ਼ਾਦੇ ਆਖਣ ਲੱਗੇ, ਦਾਦੀ ਮਾਂ ਤੁਸੀਂ ਫਿਕਰ ਨਾ ਕਰੋ, ਫਿਕਰ ਨਾ ਕਰੋ ਤੁਸੀਂ। ਸਾਰੀ ਰਾਤ ਦਾਦੀ ਪੋਤਰਿਆਂ ਨੂੰ ਸ਼ਹੀਦੀ ਗਾਥਾਵਾਂ ਸੁਣਾ ਸੁਣਾ ਕੇ ਪੱਕਿਆਂ ਕਰ ਰਹੀ ਹੈ, ਪੱਕਿਆਂ ਕਰ ਰਹੀ ਹੈ। ਬਾਰਾਂ ਪੋਹ ਦਾ ਦਿਨ ਆਉਂਦਾ ਹੈ, ਸਿਪਾਹੀ ਫਿਰ ਆ ਜਾਂਦੇ ਨੇ ਸਵੇਰ ਦੇ ਹੁੰਦਿਆਂ ਹੀ। ਆਖਦੇ ਨੇ, ਮਾਈ ਬੱਚਿਆਂ ਨੂੰ ਤਿਆਰ ਕਰ, ਕਚਹਿਰੀ ਵੱਲ ਜਾਣਾ ਹੈ। ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਤਿਆਰ ਕਰਦੀ ਹੈ, ਪੁੱਤਰੋ ਡੋਲਣਾ ਨਹੀਂ, ਆਪਣੇ ਦਾਦੇ ਵਾਂਗੂ ਅਡਿੱਗ ਰਹਿਣਾ ਹੈ। ਤਿਆਰ ਕਰਕੇ ਕਚਹਿਰੀ ਵੱਲ ਤੋਰ ਦਿੰਦੀ ਹੈ। ਛੋਟੇ ਸਾਹਿਬਜ਼ਾਦੇ ਫਿਰ ਜਾ ਕੇ ਫਤਿਹ ਬੁਲਾ ਦਿੰਦੇ ਨੇ। ਸੂਬਾ ਦੰਦ ਪੀਹ ਕੇ ਬੈਠਾ ਰਹਿੰਦਾ ਹੈ, ਆਖਦਾ ਹੈ, ਤੁਹਾਨੂੰ ਕੱਲ੍ਹ ਕੀ ਸਮਝਾ ਕੇ ਘੱਲਿਆ ਸੀ, ਤੁਸੀਂ ਫਿਰ ਉਹੀ ਗੱਲਾਂ ਕਰ ਰਹੇ ਹੋ। ਸਾਹਿਬਜ਼ਾਦੇ ਅੱਗੋਂ ਉਹੀ ਮੋੜਵਾਂ ਜਵਾਬ, ਤੂੰ ਕੱਲ੍ਹ ਆਪਣਾ ਜ਼ੋਰ ਲਾ ਲਿਆ, ਅਸੀਂ ਆਪਣਾ ਜ਼ੋਰ ਲਾ ਰਹੇ ਹਾਂ। ਤੂੰ ਆਪਣੀ ਕਰ, ਅਸੀਂ ਆਪਣੀ ਕਰਦੇ ਹਾਂ। ਪਹਿਲਾਂ ਤੂੰ ਸਾਡੇ ਦਾਦੇ ਨੂੰ ਤਸੀਹੇ ਦੇ ਕੇ ਵੇਖ ਲਏ, ਉਸ ਨੂੰ ਕੁਝ ਨਹੀਂ ਕਰ ਸਕਿਆ, ਉਹੀ ਖੂਨ ਸਾਡੀਆਂ ਰਗਾਂ ਦੇ ਵਿੱਚ ਦੌੜ ਰਿਹਾ ਹੈ, ਤੂੰ ਆਪਣਾ ਜ਼ੋਰ ਲਾ। ਆਖਣ ਲੱਗਿਆ, ਤੁਹਾਨੂੰ ਰਾਜ ਭਾਗ ਦੇ ਦਿੱਤੇ ਜਾਣਗੇ, ਇਸਲਾਮ ਵਿੱਚ ਆ ਜਾਵੋ। ਸਾਹਿਬਜ਼ਾਦੇ ਆਖਣ ਲੱਗੇ, ਇਹ ਰਾਜ ਭਾਗ ਨੂੰ ਅਸੀਂ ਠੋਕਰਾਂ ਮਾਰ ਕੇ ਆਏ ਹਾਂ, ਅੱਗੋਂ ਸੂਬਾ ਆਖਣ ਲੱਗਿਆ, ਤੁਸੀਂ ਇਸਲਾਮ ਵਿੱਚ ਆ ਜਾਵੋ, ਤੁਹਾਨੂੰ ਦੁਨੀਆ ਦੀ ਹਰ ਸ਼ੈ ਦੇ ਦਿੱਤੀ ਜਾਵੇਗੀ। ਸਾਹਿਬਜ਼ਾਦੇ ਆਖਣ ਲੱਗੇ, ਇਸਲਾਮ ਵਿੱਚ ਕੋਈ ਲੋਕ ਮਰਦੇ ਨਹੀਂ ਨੇ, ਕੀ ਫਿਰ ਮੌਤ ਨਹੀਂ ਆਵੇਗੀ? ਸੂਬਾ ਚੁੱਪ ਹੋ ਗਿਆ। ਆਖਣ ਲੱਗੇ, ਜੇ ਤੁਹਾਨੂੰ ਛੱਡ ਦਿੱਤਾ ਜਾਵੇ ਫਿਰ ਤੁਸੀਂ ਕੀ ਕਰੋਗੇ? ਆਖਣ ਲੱਗੇ, ਅਸੀਂ ਜਾ ਕੇ ਫਿਰ ਆਪਣੇ ਸਾਥੀਆਂ ਨੂੰ ਇਕੱਠੇ ਕਰਾਂਗੇ, ਤੇਰੇ ਖਿਲਾਫ ਫਿਰ ਇਕੱਠੇ ਹੋਵਾਂਗੇ ਤੇ ਤੇਰੇ ਜਿਹੇ ਅਨਿਆਈਆਂ ਦੇ ਦੰਦ ਖੱਟੇ ਕਰਾਂਗੇ। ਇੱਥੇ ਦੀਵਾਨ ਸੁੱਚਾ ਨੰਦ ਬੋਲ ਪੈਂਦਾ ਹੈ ਕਿ ਵਜੀਦਿਆ, ਵਜੀਦ ਖਾਨ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਤਿੱਖੇ ਹੁੰਦੇ ਨੇ ਜੰਮਦੀਆਂ ਸੂਲਾਂ ਦੇ ਮੂੰਹ, ਇਹਨਾਂ ਦੇ ਸਿਰ ਕਲਮ ਕਰ ਦਿੱਤੇ ਜਾਣੇ ਚਾਹੀਦੇ ਨੇ। ਵਜੀਦ ਖਾਨ ਸਭਾ ਦੇ ਵਿੱਚ ਬੈਠੇ ਮਲੇਰਕੋਟਲੇ ਦੇ ਨਵਾਬ ਮਲੇਰਕੋਟਲਾ ਨੂੰ ਨਵਾਬ ਮਲੇਰਕੋਟਲਾ ਨੂੰ ਆਖਦਾ ਹੈ ਕਿ ਇਹਨਾਂ ਦੇ ਪਿਤਾ ਨੇ ਤੁਹਾਡੇ ਭਰਾ ਨੂੰ ਮਾਰਿਆ ਹੈ, ਬਦਲੇ ਲੈਣ ਦਾ ਸਮਾਂ ਹੈ। ਅੱਗੋਂ ਨਵਾਬ ਆਖਦਾ ਹੈ ਕਿ ਮੇਰੇ ਭਰਾ ਨੂੰ ਇਹਨਾਂ ਦੇ ਪਿਤਾ ਨੇ ਮਾਰਿਆ ਹੈ, ਇਹਨਾਂ ਦਾ ਕੀ ਦੋਸ਼? ਇਹਨਾਂ ਦਾ ਪਿਤਾ ਮਿਲੇਗਾ, ਉਸ ਨੂੰ ਦੋ ਦੋ ਹੱਥ ਕਰ ਲਵਾਂਗੇ, ਇਹ ਬੱਚਿਆਂ ਦਾ ਇਸ ਵਿੱਚ ਕੀ ਦੋਸ਼ ਹੈ? ਨਵਾਬ ਮਲੇਰਕੋਟਲਾ ਉੱਠ ਕੇ ਸਭਾ ਦੇ ਵਿੱਚੋਂ ਚਲਿਆ ਜਾਂਦਾ ਹੈ। ਕਾਜੀ ਨੂੰ ਪੁੱਛਿਆ ਜਾਂਦਾ ਹੈ, ਕਾਜੀ ਸਾਹਿਬ, ਕੀ ਫਤਵਾ ਹੈ, ਕੀ ਸਜ਼ਾ ਦਿੱਤੀ ਜਾ ਸਕਦੀ ਹੈ ਬੱਚਿਆਂ ਨੂੰ? ਅੱਗੋਂ ਕਾਜੀ ਨੇ ਫਤਵਾ ਲਾਇਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦੇਣਾ ਚਾਹੀਦਾ ਹੈ। ਫਤਵਾ ਜਾਰੀ ਕਰ ਦਿੱਤਾ। ਸੂਬਾ ਸਰਹੰਦ ਨੇ ਆਖਿਆ ਕਿ ਇਹਨਾਂ ਨੂੰ ਕੱਲ੍ਹ ਤੇਰ੍ਹਾਂ ਪੋਹ ਵਾਲੇ ਦਿਨ ਨੀਹਾਂ ਵਿੱਚ ਚਿਣਵਾ ਕੇ ਖਤਮ ਕਰ ਦਿੱਤਾ ਜਾਵੇ। ਬਾਰ੍ਹਾਂ ਪੋਹ ਦੀ ਰਾਤ ਫਿਰ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਵਾਪਸ ਆ ਜਾਂਦੇ। ਗਿਆਰ੍ਹਾਂ ਤੇ ਬਾਰ੍ਹਾਂ ਪੋਹ ਮੋਤੀ ਮਹਿਰਾ ਦੁੱਧ ਦੁੱਧ ਛਕਾਉਂਦਾ ਹੈ ਰਾਤ ਨੂੰ ਤਿੰਨਾਂ ਜਾਣਿਆਂ ਨੂੰ। ਜਿਤਨੀ ਕੁ ਮਾਇਆ ਘਰ ਵਿੱਚ ਸੀ ਇਕੱਠੀ ਕਰਕੇ ਪਹਿਰੇਦਾਰਾਂ ਨੂੰ ਦਿੰਦਾ ਹੈ ਤੇ ਦੁੱਧ ਦੀ ਸੇਵਾ ਕਰਦਾ ਹੈ ਦੋਨੇ ਦਿਨ। ਠੰਡੇ ਬੁਰਜ ਦੇ ਵਿੱਚ ਜਦ ਸਾਹਿਬਜ਼ਾਦੇ ਪਹੁੰਚਦੇ ਨੇ, ਮਾਤਾ ਗੁਜਰੀ ਫਿਰ ਸਵੇਰ ਦਾ ਹਾਲ ਪੁੱਛਦੀ ਹੈ ਕਿ ਕੀ ਹੋਇਆ ਕਚਹਿਰੀ ਦੇ ਵਿੱਚ। ਸਾਹਿਬਜ਼ਾਦਿਆਂ ਵੱਲੋਂ ਸਾਰਾ ਵਰਣਨ ਕਰਕੇ ਦੱਸ ਦਿੱਤਾ ਜਾਂਦਾ ਹੈ। ਤਾਂ ਮਾਂ ਆਖਦੀ ਹੈ, ਪੁੱਤ ਤਕੜੇ ਰਹੋ, ਦਾਦੇ ਕੋਲ ਜਾਣ ਦਾ ਸਮਾਂ ਆ ਗਿਆ ਹੈ।